ਸਤ ਸ੍ਰੀ ਅਕਾਲ ਪਿਆਰੇ ਦੋਸਤੋ ਪਿਆਰ ਭਰੀ ਫਤਿਹ ਕਬੂਲ ਕਰਿਓ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਾਣ ਦੇ ਵਿੱਚ ਸਵਾਗਤ ਹੈ ਤੇ ਜਿੰਨੇ ਵੀ ਮਿੱਤਰ ਸੱਜਣ ਸਾਡੇ ਚੈਨਲ ਨੂੰ ਦੇਖਦੇ ਨੇ ਸਾਡੀ ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਜਿੰਨੇ ਵੀ ਨਵੇਂ ਆਉਂਦੇ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਪੂਰੀ ਦੇਖਣ ਨਾਲ ਹੀ ਤੁਹਾਨੂੰ ਅਸਲ ਜਾਣਕਾਰੀ ਪਤਾ ਲੱਗ ਸਕਦੀ ਹੈ ਕਿ ਵੀਡੀਓ ਦੇ ਵਿੱਚ ਹੈ ਕੀ ਅਧੂਰੀ ਜਾਣਕਾਰੀ ਤੁਹਾਡੇ ਲਈ ਖਤਰਨਾਕ ਵੀ ਹੋ ਸਕਦੀ ਹੈ ਤੁਹਾਨੂੰ ਕਦੇ ਸ਼ਰਮਿੰਦਾ ਵੀ ਕਰ ਸਕਦੀ ਹੈ ਸੋ ਇਸ ਵੀਡੀਓ ਦੇ ਵਿੱਚ ਇਹ ਦਿਖਾਇਆ ਜਾਊਗਾ ਕਿ ਜਦੋਂ ਇੱਕ ਰਸਤੇ ਦੇ ਵਿੱਚ ਜ਼ਿੰਦਗੀ ਤੇ ਮੌਤ ਖੜੀ ਹੋਵੇ ਉਸ ਹਾਲਾਤਾਂ ਦਾ ਅਸੀਂ ਸਾਹਮਣਾ ਕਿਵੇਂ ਕਰਨਾ ਇੱਕ ਤੁਹਾਡੀ ਸੀਤਨਾ ਜੁੜੀ ਵੀਡੀਓ ਆ ਤੁਹਾਡੇ ਡਾਕਟਰੀ ਲਾਈਨ ਦੀ ਵੀਡੀਓ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਹੱਦ ਤੱਕ ਤੁਹਾਡੀ ਜ਼ਿੰਦਗੀ ਨੂੰ ਬਚਾਉਣ ਦਾ ਟਾਈਮ ਮਿਲ ਸਕਦਾ ਸਮਾਂ ਮਿਲ ਸਕਦਾ So, इस डियो देखो इस वीडियो देखते हैं की आपको बोला जा रहा है यहां तरह तू यहां दबा सी प्रेसर बिल्डअप हो रहा है निकलेगा जरूर लेकिन अगर इमरजेंसी में कहा दबाएगी प्रेशर ज्यादा बिल्डअप हो जाए

ਕੋਈ ਕੁਝ ਕਰਨ ਦੀ ਕੋਸ਼ਿਸ਼ ਕਰ ਰਿਹਾ ਜਦੋਂ ਬੰਦਾ ਮਰ ਜਾਂਦਾ ਮਰਨੇ ਦੇ 4 ਮਿੰਟਾਂ ਦੇ ਅੰਦਰ ਅੰਦਰ ਬੰਦੇ ਦੇ ਵਿੱਚ ਬਹੁਤ ਜ਼ਿਆਦਾ ਆਕਸੀਜਨ ਹੁੰਦੀ ਆ ਬਹੁਤ ਜ਼ਿਆਦਾ ਆਕਸੀਜਨ ਦੀ ਮਾਤਰਾ ਹੁੰਦੀ ਹੈ ਤੇ ਕਈ ਬੰਦੇ ਦੱਸਦੇ ਵੀ ਨਹੀਂ ਕਿ ਜਦੋਂ ਮੈਂ ਮੇਰੀ ਇੱਕ ਮੌਤ ਹੋਈ ਮੇਰੀ ਸਰੀਰਕ ਮੌਤ ਹੋਈ ਉਸ ਤੋਂ ਬਾਅਦ ਮੈਂ ਦੇਖੀ ਗਿਆ ਆਪਣੇ ਸਰੀਰ ਨੂੰ ਖੜਾ ਕਿ ਕਦੋਂ ਉੱਠੂਗਾ ਕਦੋਂ ਉੱਠੂਗਾ ਤੇ ਮਨ ਦੇ 4 ਮਿੰਟਾਂ ਦੇ ਅੰਦਰ ਉਹ ਕਹਿੰਦਾ ਵੀ ਕਰਨਾ ਕੀ ਚਾਹੀਦਾ ਜੇ ਬੰਦਾ ਮਰ ਜਾਂਦਾ ਵਾ ਤਾਂ 4 ਮਿੰਟਾਂ ਦੇ ਅੰਦਰ ਅੰਦਰ ਤੁਹਾਨੂੰ ਕੀ ਕਰਨਾ ਚਾਹੀਦਾ ਉਹਨਾਂ 4 ਮਿੰਟਾਂ ਦੇ ਵਿੱਚ ਵਿੱਚ ਤੁਸੀਂ ਕਿਵੇਂ ਆਪਣੇ ਆਪ ਨੂੰ ਜਿਉਂਦਾ ਕਰ ਸਕਦੇ ਹੋ ਹਾਲਾਂਕਿ ਮੌਤ ਜ਼ਿੰਦਗੀ ਉਸ ਪ੍ਰਮਾਤਮਾ ਦੇ ਹੱਥਾਂ ਤੇ ਤੁਹਾਡੇ ਹੱਥ ਕੁਝ ਨਹੀਂ ਪਰ ਇਸ ਵੀਡੀਓ ਦੇ ਵਿੱਚ ਫਿਰ ਵੀ ਤੁਸੀਂ ਕੁਝ ਸਿੱਖਣ ਨੂੰ ਤੁਹਾਨੂੰ ਜ਼ਰੂਰ ਮਿਲੂਗਾ

ਤੇ ਉਹ 4 ਮਿੰਟ ਕਿਵੇਂ ਤੁਹਾਨੂੰ ਜ਼ਿੰਦਗੀ ਦੇ ਸਕਦੇ ਨੇ ਇਹ 4 ਮਿੰਟਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਕਿਵੇਂ ਵੱਧ ਸਕਦੀ ਹੈ ਇਹਦੇ ਬਾਰੇ ਦੇਖੋ ਦੇਖੋ ਨਾ 4 ਮਿੰਟਾਂ ਵਿੱਚ ਤੁਸੀਂ ਸਾਹ ਲੈਂਦੇ ਹੋ ਸਾਇੰਸ ਕੀ ਬਾਤ ਕਰ ਰਹਾ ਹਾਂ ਜੋ ਅਬੀਨਸ ਬੇਸ ਲੱਗੀ ਉਸ ਦਾ ਜੋ ਆਤਮਾ ਆਤਮਾ ਵਰਡ ਬੋਲ ਸਕਦੇ ਹਾਂ ਇਸਕੋ ਰਾਈਟ ਯੂ ਆਪੀਰਿਟ ਵਰਡ ਬੋਲ ਸਕਦੇ ਹੋ ਉਹ کہیں ਆਸਪਾਸ ਹੈ ਉਹ ਆਪਣੇ ਆਪ ਨੂੰ ਦੇਖ 파 ਰਿਹਾ ਸੋ ਥਿਸ 4 ਮਿੰਟਸ ਵਾਟ ਯੂ ਹੈਵ ਟੂ ਡੂ ਟੂ ਬ੍ਰਿੰਗ ਬੈਟ ਲਾਈਫ ਰਾਈਟ ਕੀ ਹੁੰਦਾ ਹੈ ਇਸ 4 ਮਿੰਟ ਵਿੱਚ ਅਗਰ ਆਪਣੇ 4 ਮਿੰਟ ब्रेन के जो सेल्स से, है सबसे इंपॉर्टेंट है कि सबसे पहले कौन मरता है ब्रेन के सारे सेल मर जाते हैं कितना टाइम में चार मिनट के बाद ब्रेन के सेल की डेथ होने की प्रोसेस शुरू हो जाता है और 10 मिनट के अंदर ब्रेन के सारे सेल मर जाते हैं अब 10 मिनट निकल गए अब आप कुछ भी कर लो वो इंसान वापस नहीं आ पाएगा इधर ब्रेन डेथ ऑल्सो ब्रेन ऑक्सीजन खत्म हो गया न्यूट्रिशन खत्म हो गया ब्रेन डेथ हो गया अब नहीं आ सकता वो चार मिनट के अंदर जो कुछ हो सकता है उसके बाद पहले दस मिनट राइट अब जाहिर से बात है ना पहले दस मिनट साहमें जो डॉक्टर भी कह देंगे बंदा भाई खत्म हो गया वो दस मिनट बड़े अहम होंगे ਤੇ ਜਿਹੜੇ 10 ਮਿੰਟਾਂ ਦੇ ਅੰਦਰ ਅੰਦਰ ਸਾਡੇ ਬ੍ਰੇਨ ਬ੍ਰੇਨ ਦੀ ਸੈੱਲ ਵੀ ਮਰ ਜਾਂਦੇ ਨੇ ਜੋ ਸਾਡੇ ਦਿਮਾਗ ਨੂੰ ਇੱਕ ਸੰਪਰਕ ਭੇਜਦੇ ਨੇ ਜਾਂ ਅਸੀਂ ਕਿਸੇ ਚੀਜ਼ ਨੂੰ ਕਰਨਾ ਹੋ ਉਸ ਨੂੰ ਸਟਾਰਟ ਕਰਦੇ ਨੇ ਤੇ ਉਹਨਾਂ 10 ਮਿੰਟਾਂ ਦੇ ਵਿੱਚ ਕੀ ਕੀ ਹੁੰਦਾ ਜਾਂ ਤੁਸੀਂ ਕੀ ਕਰ ਸਕਦੇ ਹੋ ਦੇਖੋ ਤਾਂ ਕਿ पहले दस मिनट या पहले चार मिनट में आप दुनिया के किसी भी हॉस्पिटल तक पहुंचा नहीं सकते यहाँ तक कि अगर वो ग्राउंड फ्लोर में टॉप फ्लोर में हॉस्पिटल यहाँ से वहां तक ले जाने में भी चार मिनट लगे इसका मतलब ये कि ये चार मिनट में जो भी कुछ करना है वो आप ही को करना है उस वक्त यू आर द डॉक्टर राइट आप ही को करना है तो आपको क्या करना है और क्या नहीं करना है इस पर आते हैं देखिए तो इस इसलिए बोल रहा हूँ ताकि इससे आपको लगे की जिसकी हम बात कर रहे हैं ये नहीं किसी ने नहीं लिख दिया है तो पढ़िएगा ये तो इसमें ये जो मैं बातों पढ़ रहा हूँ ये सब है इसमें ग्रे जोन तो ग्रे जोन हॉस्पिटल सबसे पहली बात की ऐसे में कि ज्यादातर तो लोग ट्रेडिशनली उनको हॉस्पिटल ले जाने की बात करते हैं जैसे हॉस्पिटल ले जाने की बात करते हैं पहली करते हैं कि टाइम दस मिनट या चार मिनट के अंदर नहीं पहुंचा तो, तो नुकसान इंसान नहीं है डॉक्टर होगा तब क्या होगा तो डॉक्टर क्या करेगा और डॉक्टर सीपीआर करेगा तो सीपीआर क्या होता है में से काफी लोगों को पता है लेकिन यहाँ पे आपको समझाने की जरूरत है क्योंकि यहाँ पे एक चीज कर सकती है डॉक्टर सीफेयर करेगा मतलब ऐसे रखेगा उस पेशेंट को और उनको आदत भी है तो वो बिना घबराए वो

ਪ੍ਰਿੰਸਲ ਕੀ ਸ਼ੁਰੂਆਤ ਹੈ 4 ਮਿੰਟ ਉਸ ਤੋਂ ਪਹਿਲੇ ਕਰਨਾ ਹੈ 10 ਮਿੰਟ ਤੇ ਪੂਰਾ ਮਰ ਜਾਏਗਾ ਲੇਕਿਨ ਉਸ ਸ਼ੁਰੂਆਤ ਪ੍ਰਿੰਸਲ ਦੇ ਸਿਰਕੇ ਮਰਨੇ ਤੋਂ ਪਹਿਲੇ ਆਪਕੋ ਇਹ ਕਰਨਾ ਹੈ ਰਾਈਟ ਡੂ தி ਫਸਟ ਸਟੈਪ ਰਾਈਟ ਅਬ ਇਸਮੇ ਬਹਤ ਦੇਖੋ ਕਹਿੰਦੇ ਸਭ ਤੋਂ ਪਹਿਲਾ ਸਟੈਪ ਆ ਤੁਹਾਡੇ ਕੋਲ ਕਿ ਜਦੋਂ ਬੰਦਾ ਡੈੱਡ ਹੋ ਗਿਆ ਤਾਂ ਸਭ ਤੋਂ ਪਹਿਲਾ ਸਟੈਪ ਕਿ ਉਹਦੀ ਦੋਨਾਂ ਥੇਲੀਆਂ ਨੂੰ ਜੋੜ ਕੇ ਉਹਦੀ ਛਾਤੀ ਤੇ ਪ੍ਰੈਸ ਕੀਤਾ ਜਾਂਦਾ ਹੈ ਪ੍ਰੈਸ ਕਰਨ ਦਾ ਇਹ ਹੁੰਦਾ ਕਿ ਤੁਹਾਡਾ ਬਲੱਡ ਪੰਪਿੰਗ ਕਰੇ ਕਿਉਂਕਿ ਜਿੱਥੇ ਵੀ ਹੋ ਸਕਦਾ ਕਿਤੇ ਬਲੌਕੇਜ ਹੋਵੇ ਉਹ ਪੰਪਿੰਗ ਰਾਹੀਂ ਦੁਬਾਰੇ ਦਿਲ ਦੇ ਵਿੱਚ ਖੂਨ ਪਹੁੰਚਣਾ ਸ਼ੁਰੂ ਹੋ ਜਵੇ ਤੇ ਦੁਬਾਰੇ ਹੋ ਸਕਦਾ ਕਿ ਤੁਸੀਂ ਅੱਖਾਂ ਖੋਲੋ ਸਭ ਤੋਂ ਪਹਿਲਾ ਸਟੈਪ ਆ ਕਹਿੰਦਾ ਇਹ ਉਸ ਤੋਂ ਬਾਅਦ ਹੋਰ ਵੀ ਇਸ ਵੀਡੀਓ ਵਿੱਚ ਦੇਖੋ ਕਿ ਕੀ ਕਹਿੰਦਾ ਬਾਂਡ ਬਾਰ ਮੇਰੇ ਕਹਿੰਦੇ ਇਸ ਪੂਰੇ ਲੈਕਚਰ ਦਾ ਇਹ ਸਭ ਤੋਂ ਇੰਪੋਰਟੈਂਟ ਪਾਰਟ ਹੈ ਇਸ ਵਿੱਚ ਜਦ ਇਸ ਤਰ੍ਹਾਂ ਸੇ ਕਰਤੇ ਹੈ ਇਹ ਹੈ ਕਿ 100 ਬਾਰ 1 ਮਿੰਟ ਮੇ ਲੇਕਿਨ ਹਰ 30 ਬਾਰ ਕਰਨੇ ਕੇ ਬਾਦ ਉਹ ਕਹਾਂ ਇੱਕ ਮਿੰਟ ਚ 100 ਵਾਰ ਤੁਸੀਂ ਪ੍ਰੈਸ ਕਰਨਾ ਬੀ ਇੱਕ ਵਾਰ ਚ 100 ਵਾਰੀ ਪ੍ਰੈਸ ਕਰਨਾ ਤੇ ਹਰ ਅੱਧੇ ਮਿੰਟ ਬਾਅਦ ਤੁਸੀਂ ਇਹ ਕਰਦੇ ਰਹਿਣਾ ਹੈ ਕਿ ਦੇ ਹੋ ਸਕਦਾ ਹੈ ਕਿ ਉਹ ਬਲੱਡ ਪੰਪਿੰਗ ਸ਼ੁਰੂ ਹੋ ਜਾਵੇ

तो आपको ब्रीदिंग देना है इसमें दोबारा से प्रेशर इज कमिंग टू तो जीरो एंड दैट मींस कि दोबारा से बिल्डर को नहीं कोशिश कर रहे हैं राइट तो पहली गलती जो करते हैं सीपीआर इसे कहते हैं कार्डियोपल्मोनरी मी मींस इट मींस 100 कंप्रेशन पर मिनट का रफ्तार होनी चाहिए आपको और दूसरा आपको हर 30 बार काउंट करने के बाद दो बार ब्रीदिंग देना है 50 बार काउंट में ऐसे करते रहना है जब तक कि सेकेंडरी इमरजेंसी वो मैं बताता हूं आपको वो ना आ जाए

तो उस तो बाद प्रोसैस दसदा कि प्रोसैस करते रहेंगे करते रहेंगे तो आ, क्या होगा देखिए ये दिस इज द वन अगर कंप्रेशन छोड़ते हैं तो बॉडी में जो ब्लड प्रेशर डिप करता है राइट लेकिन कंप्रेशन तो देते तो तो

ਦੇਖੋ ਇਹ ਵੀਡੀਓ ਦੇ ਵਿੱਚ ਇਹ ਹੀ ਦਿਖਾਇਆ ਕਿ ਤੁਹਾਡੇ ਕੋਲ ਫਾਸਟ ਕੀ ਸਟੈਪ ਨੇ ਉਹ 4 ਮਿੰਟਾਂ ਦੇ ਵਿੱਚ ਵਿੱਚ ਪਰ ਇੱਥੇ ਦੱਸ ਲਈਏ ਕਿ ਜੰਮਣਾ ਮਰਨਾ ਤਾਂ ਉਸ ਵਾਹਿਗੁਰੂ ਦੇ ਹੱਥ ਆ ਕੋਈ ਕੰਟਰੋਲ ਨਹੀਂ ਕਰ ਸਕਦਾ ਮਰਨ ਤੋਂ ਕੋਈ ਰੋਕ ਨਹੀਂ ਸਕਦਾ ਜਾਂ ਜਿੰਦਾ ਰੱਖਣ ਤੋਂ ਕੋਈ ਰੋਕ ਨਹੀਂ ਸਕਦਾ ਪਰ ਇੱਕ ਜਿਹਨੂੰ ਅਸੀਂ ਮੋਢਲੀ ਸਹਾਇਤਾ ਕਹਿੰਦੇ ਆ ਵੀ ਡਾਕਟਰਾਂ ਤੱਕ ਪਹੁੰਚਾਉਣ ਤੋਂ ਪਹਿਲਾਂ ਤੇ ਅਗਰ ਲੱਗਦਾ ਕਿ ਬੰਦਾ ਡੈੱਡ ਹੋ ਗਿਆ ਤਾਂ ਅਸੀਂ ਉਸ ਦੇ ਦਿਲ ਤੇ ਪੰਪਿੰਗ ਕਰਦੇ ਆ ਕਿ ਬਲੱਡ ਸਰਕੂਲ ਤੇਜ ਹੋਵੇ ਹੋ ਸਕਦਾ ਉਸਦੇ ਵਿੱਚ ਸਾਹ ਹੋਣ ਤੇ ਉਹ ਦੁਬਾਰੇ ਉੱਠ ਖੜੇ ਫਿਰ ਉਸ ਦੀ ਢਿੱਡ ਨੂੰ ਜੋਰ-ਜੋਰ ਪ੍ਰੈਸ ਕਰਦੇ ਆ ਕਿ ਹੋ ਸਕਦਾ ਵਾਪਸ ਮੁੜਾਵੇ ਪਰ ਦੇਖੋ ਇਹ ਜ਼ਿੰਦਗੀ ਆ ਜਨਮ ਤੇ ਮੌਤ ਬੰਦੇ ਦੇ ਸਿਰ ਤੇ ਤੈਅ ਹੁੰਦੀ ਆ ਜਨਮ ਤੇ ਮੌਤ ਪਰਮਾਤਮਾ ਦੇ ਸਿਰ ਤੇ ਤੈਅ ਹੁੰਦੀ ਆ ਬੰਦਾ ਸਿਰਫ ਉਸ ਨੂੰ ਹਟਾਉਂਦਾ ਵਾ ਆਪ ਦੇ ਉੱਪਰ ਮਾਫ ਕਰਨਾ ਇੱਕ ਮੈਂ ਗਲਤ ਕਹਿ ਗਿਆ ਕਿ ਬੰਦੇ ਦੀ ਨਿਰਪਰੰਧਿਆ ਜਨਮ ਤੇ ਮੌਤ ਰੱਬ ਤੈ ਕਰਦਾ ਤੇ ਬੰਦਾ ਆਪਣੇ ਉੱਪਰ ਹੰਡਾਉਂਦਾ ਤੇ ਇਸ ਗੱਲ ਦੇ ਵਿੱਚ ਕੋਈ ਝੂਠ ਨਹੀਂ ਬਿਲਕੁਲ ਸੱਚ ਹੈ ਪਰ ਤੁਸੀਂ ਮੁੱਢਲੀ ਸਹਾਇਤਾ ਕਿਵੇਂ ਦੇ ਸਕਦੇ ਹੋ ਸਿਰਫ ਇਹੀ ਇਸ ਵੀਡੀਓ ਦੇ ਵਿੱਚ ਦਿਖਾਇਆ ਤੇ ਹੋ ਸਕਦਾ ਤੁਸੀਂ ਆਪਣੇ ਕਦੇ ਤੁਹਾਨੂੰ ਇਦਾਂ ਦਾ ਟਾਈਮ ਮਿਲੇ ਪ੍ਰਮਾਤਮਾ ਕਰੇ ਇਦਾਂ ਦੇ ਹਾਲਾਤ ਕਿਸੇ ਦਿਨ ਹੋਣ ਪਰ ਅਗਰ ਇਦਾਂ ਦਾ ਕੁਝ ਹੋ ਜਾਵੇ ਤਾਂ ਤੁਸੀਂ ਇਹ ਦੋ ਤਰੀਕੇ ਜ਼ਰੂਰ ਅਪਣਾ ਸਕਦੇ ਹੋ ਹੋ ਸਕਦਾ ਕਿ ਡਾਕਟਰ ਨੇ ਵੀ ਕਿਹਾ ਕਿ 100 ਦੇ ਵਿੱਚੋਂ ਫਰੀ ਮਰੀਜ਼ ਤਾਂ ਇੰਤਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਦੇ ਸਾਹ ਵਾਪਸ ਆ ਜਾਂਦੇ ਨੇ ਬਾਕੀ ਵਾਹਗਰੂ ਮਿਹਰ ਕਰੇ ਤੁਸੀਂ ਆਪਣਾ ਧਿਆਨ ਰੱਖੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਗਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਤਿ ਸ੍ਰੀ ਅਕਾਲ